ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਪਹਿਲਾਂ ਤਾਂ ਆਪਾਂ ਅੱਜ ਤੁਹਾਨੂੰ ਆਪਣਾ ਸ਼ੈੱਡ ਦਿਖਾਉਂਦੇ ਹਾਂ ਵੀ ਕੰਮ ਕਿੱਥੇ ਕੁ ਤੱਕ ਚਲੇ ਗਿਆ। ਇਹ ਇੰਨਾ ਆਪਣਾ ਕੰਮ ਡਿਲੇ ਤਾਂ ਹੋ ਗਿਆ ਬਾਈ ਜੀ, ਭਰਤ ਕਰਕੇ ਆਪਾਂ ਨੂੰ ਲੇਟ ਹੋ ਗਿਆ ਕੰਮ। ਭਰਤ ਦੀ ਆਪਾਂ ਨੂੰ ਮਿੱਟੀ ਨਹੀਂ ਤੀ ਮਿਲ ਰਹੀ, ਕਿਉਂਕਿ ਜਿਹੜਾ ਆਹ ਦਿੱਲੀ ਟੂ ਖਟੜਾ ਰੋਡ ਬਣ ਰਿਹਾ ਨਾ, ਇਹਦੇ ਕਰਕੇ ਸਾਡੇ ਏਰੀਏ ਵਿੱਚ ਮਿੱਟੀ ਦੀ ਸ਼ੋਰਟੇਜ ਹੈ। ਇਹ ਪੰਦਰਾਂ ਅਠਾਰਾਂ ਫੁੱਟ ਉਚਾਈ ਕਰਕੇ ਨਾ ਇਹਦੇ 'ਤੇ ਮਿੱਟੀ ਜ਼ਿਆਦਾ ਜਾ ਰਹੀ ਹੈ, ਆਪਣੇ ਮਿੱਟੀ ਦੀ ਬਲੈਕ ਚੱਲ ਰਹੀ ਹੈ ਇੱਕ ਤਰ੍ਹਾਂ ਦੀ। ਤਾਂ ਕਰਕੇ ਹੌਲੀ ਹੌਲੀ ਮਿੱਟੀ ਆਪਾਂ ਨੂੰ ਮਿਲੀ ਆ, ਤਾਂ ਦੋ ਮਹੀਨੇ ਲੰਘ ਗਏ ਭਰਤ ਪੈਂਦੇ ਨੂੰ। ਹੁਣ ਪੰਜ ਚਾਰ ਦਿਨ ਵਿੱਚ ਬਸ ਹੁਣ ਪੱਧਰਾ ਹੋ ਗਿਆ, ਪੰਜ ਚਾਰ ਦਿਨ ਵਿੱਚ ਆਪਣਾ ਉੱਪਰ ਚਾਦਰਾਂ ਦਾ ਕੰਮ ਸਟਾਰਟ ਹੋ ਜਾਵੇਗਾ। ਚਲੋ ਇਹ ਤਾਂ ਗੱਲ ਸੀਗੀ ਸ਼ੈੱਡ ਦੀ। ਬਾਕੀ ਆਪਾਂ ਜਿਹੜਾ ਅੱਜ ਮੁੱਦੇ 'ਤੇ ਗੱਲ ਕਰਨੀ ਆ, ਅੱਜ ਆਪਣਾ ਮੇਨ ਮਕਸਦ ਹੈਗਾ ਬਾਈ ਜੀ ਲੋਨ ਬਾਰੇ ਆਪਾਂ ਨੇ ਕਰਨੀ ਹੈ। ਜਿਹੜੀ ਆਪਣਾ ਗਾਵਾਂ ਦਾ ਲੋਨ ਹੈ ਜਾਂ ਡੇਅਰੀ ਫਾਰਮ 'ਤੇ ਲੋਨ ਹੈ, ਉਹ ਆਪਾਂ ਨੂੰ ਕਿਵੇਂ ਮਿਲ ਸਕਦਾ, ਕਿਵੇਂ ਆਪਾਂ ਕੰਮ ਸ਼ੁਰੂ ਕਰੀਏ। ਬਾਈ ਜੀ ਹਰੇਕ ਹੀ ਬੰਦਾ ਜਿਹੜਾ ਵੀ ਡੇਅਰੀ ਫਾਰਮ ਦਾ ਕੰਮ ਕਰਦਾ ਏ, ਉਹ ਬੰਦਾ ਹਮੇਸ਼ਾ ਹੀ ਆਪਾਂ ਨੂੰ ਗਾਈਡ ਕਰਦਾ ਹੈ ਵੀ ਤੁਸੀਂ ਛੋਟੇ ਕੰਮ 'ਤੇ ਸ਼ੁਰੂ ਕਰੋ ਇਸ ਨੂੰ, ਵੀ ਇੱਕ ਦੋ ਜਾਂ ਦੋ ਚਾਰ ਗਾਵਾਂ ਤੋਂ ਕੰਮ ਸ਼ੁਰੂ ਕਰੋ। ਤਾਂ ਉਹ ਆਪਾਂ ਨੂੰ ਇਸ ਲਈ ਗਾਈਡ ਕਰਦਾ ਬਾਈ ਜੀ, ਕਿਉਂਕਿ ਉਸਦਾ ਮਤਲਬ ਹੁੰਦਾ ਵੀ ਤੁਸੀਂ ਜ਼ਿਆਦਾ ਪੈਸੇ ਚੱਕ ਕੇ ਬੈਂਕਾਂ ਤੋਂ ਆਪਣੀ ਜ਼ਮੀਨ ਪਲੱਜ ਪਲੱਜ ਨਾ ਕਰਾਓ, ਤਾਂ ਜੋ ਇਸ ਕੰਮ ਜਿਹੜਾ ਇਹ ਕੰਮ ਹੈ ਨਾ ਬਾਈ ਜੀ, ਇਹ ਬਹੁਤ ਔਖਾ ਕੰਮ ਹੈ। ਇਸ ਵਿੱਚ ਆਪਾਂ ਨੂੰ ਆਉਣ ਤੋਂ ਪਹਿਲਾਂ ਇਸ ਬਾਰੇ ਪੂਰਾ ਜਾਣਨਾ ਪਊਗਾ ਜੋ ਅਤੇ ਆਪਾਂ ਕਿਸੇ ਵੀ ਕੰਮ ਬਾਰੇ ਜਾਣ ਤਾਂ ਹੀ ਸਕਦੇ ਹਾਂ ਜੇਕਰ ਉਸ ਦੇ ਵਿੱਚ ਪਾਵਾਂਗੇ। ਅਤੇ ਇਸ ਲਈ ਹਰੇਕ ਬੰਦਾ ਕਹਿੰਦਾ ਬਾਈ ਜੀ ਛੋਟੇ ਪੱਧਰ 'ਤੇ ਸ਼ੁਰੂ ਕਰੋ, ਬਾਈ ਜੀ ਛੋਟੇ ਪੱਧਰ 'ਤੇ ਸ਼ੁਰੂ ਕਰੋ। ਇਹ ਬਾਈ ਜੀ ਚੰਗੀ ਗੱਲ ਹੈ, ਵੈਸੇ ਮਾੜੀ ਸਲਾਹ ਨਹੀਂ ਹੈਗੀ, ਬਹੁਤ ਵਧੀਆ ਸਲਾਹ ਹੈ। ਮੈਂ ਵੀ ਹਰੇਕ ਆਪਣੇ ਜੋ ਵੀ ਰਿਲੇਟਿਵ ਹੈ ਮੇਰਾ, ਉਹਨੂੰ ਇਹੀ ਸਲਾਹ ਦਿੰਦਾ ਬਾਈ ਜੀ ਇੱਕ ਦੋ ਗਾਵਾਂ, ਦੋ ਚਾਰ ਗਾਵਾਂ ਤੋਂ ਸਟਾਰਟ ਕਰੋ ਤਾਂ ਜੋ ਤੁਹਾਡੇ ਪੈਸੇ ਨਾ ਖਰਾਬ ਹੋਣ। ਇਹ ਬਾਈ ਜੀ ਕੰਮ ਬਹੁਤ ਹੀ ਔਖਾ ਹੈ। ਚਲੋ ਅੱਜ ਆਪਾਂ ਜਿਹੜੀ ਗੱਲ ਕਰਨੀ, ਅੱਜ ਆਪਾਂ ਨੇ ਲੋਨ ਬਾਰੇ ਗੱਲ ਕਰਨੀ ਹੈ। ਜਿਹੜੇ ਮੇਰੇ ਵੀਰਾਂ ਨੂੰ ਲੋਨ ਨਹੀਂ ਮਿਲਦਾ, ਜਾਂ ਮਤਲਬ ਜ਼ਮੀਨ ਘੱਟ ਹੈ, ਜਾਂ ਜ਼ਮੀਨ 'ਤੇ ਲੋਨ ਲੈਣਾ ਨਹੀਂ ਚਾਹੁੰਦੇ, ਜਾਂ ਕੋਈ ਵੀ ਪ੍ਰੋਬਲਮ ਆ ਰਹੀ ਹੈ ਵੀ ਸਾਨੂੰ ਗਾਵਾਂ ਦੇ ਸ਼ੈੱਡ ਲਈ ਜਾਂ ਗਾਵਾਂ ਲਈ ਲੋਨ ਨਹੀਂ ਮਿਲਦਾ, ਆਪਾਂ ਉਸ ਮੁੱਦੇ 'ਤੇ ਅੱਜ ਗੱਲ ਕਰਨੀ ਹੈ। ਦੇਖੋ ਕੋਈ ਵੀ ਕੋਈ ਵੀ ਚੀਜ਼ ਹੈ ਇਹ ਬਾਈ ਜੀ, ਕੋਈ ਵੀ ਚੀਜ਼ ਹਾਸਲ ਕਰਨ ਵਾਸਤੇ ਨਾ ਆਪਾਂ ਨੂੰ ਕੁਛ ਨਾ ਕੁਛ ਕਰਕੇ ਦਿਖਾਉਣਾ ਪੈਂਦਾ। ਇਹ ਦੁਨੀਆ ਨਾ ਕਰੇ ਬਿਨਾਂ ਕੁਛ ਨਹੀਂ ਮੰਨਦੀ। ਇਹ ਸਿਆਣਿਆਂ ਦੀ ਕਹਾਵਤ ਹੈ ਵੀ ਬੱਚੇ ਨੂੰ ਰੋਏ ਬਿਨਾਂ ਤਾਂ ਮਾਂ ਦੁੱਧ ਵੀ ਨਹੀਂ ਪਿਲਾਉਂਦੀ। ਉਹੀ ਗੱਲ ਸੇਮ ਸਾਰੀ ਢੁਕਦੀ ਹੈ ਆਪਣੀ ਜ਼ਿੰਦਗੀ 'ਤੇ ਵੀ। ਇਹ ਤੁਸੀਂ ਦੇਖੋ, ਇੱਕ ਤੁਹਾਨੂੰ ਹੋਰ ਉਦਾਹਰਨ ਦੇ ਦਿੰਦਾ, ਜਿਵੇਂ ਆਈਲੈਟਸ ਵਾਲੇ ਬੱਚੇ ਆ, ਆਈਲੈਟਸ ਵਾਲੇ ਬੱਚੇ ਦੇਖੋ ਆਈਲੈਟਸ ਕਰਕੇ ਨੰਬਰ ਲਿਆਉਂਦੇ ਆ, ਜਿੰਨਾ ਚਿਰ ਬੈਂਡ ਨਹੀਂ ਆਉਂਦੇ ਉਨਾ ਚਿਰ ਤਾਂ ਨਹੀਂ ਘਰ ਦੇ ਪੈਸੇ ਦਿੰਦੇ। ਇਹ ਤਾਂ ਨਹੀਂ ਹੈਗਾ ਵੀ ਹਾਂ ਬੱਚੇ ਨੂੰ ਪਹਿਲਾਂ ਹੀ ਬਾਈ ਲੱਖ ਫੜਾ ਦਿੰਦਾ ਏ ਬਾਪ ਵੀ ਜਾ ਪੁੱਤਰਾ ਤੂੰ ਆਈਲੈਟਸ ਕਰ ਲੈ ਅਤੇ ਬਾਹਰ ਨੂੰ ਲੰਘ ਜਾ। ਇਹ ਬਾਈ ਜੀ ਉਨਾ ਚਿਰ ਨਹੀਂ ਘਰ ਦੇ ਪੈਸੇ ਕੱਢਦੇ ਜਿੰਨਾ ਚਿਰ ਆਈਲੈਟਸ ਕਲੀਅਰ ਨਹੀਂ ਹੁੰਦੀ। ਬਾਕੀ ਚਲੋ ਇਹ ਵੀ ਉਦਾਹਰਨ ਹੋ ਗਈ। ਉਸ ਤੋਂ ਬਾਅਦ ਮੈਂ ਤੁਹਾਨੂੰ ਆਪਣੇ 'ਤੇ ਹੀ ਆ ਜਾਂਦਾ ਕਿ ਆਪਾਂ ਨੇ ਲੁਕੋ ਆਪਣਾ ਪਰਦਾ ਲੁਕੋ ਕੋਈ ਨਹੀਂ ਹੈਗੀ ਬਾਈ ਜੀ, ਮੇਰੀ ਮੇਰੀ ਓ ਸੁਣ ਲਓ ਤੁਸੀਂ ਕਹਾਣੀ। ਇਹ ਦੇਖੋ ਮੈਂ ਤੁਹਾਨੂੰ ਆਪਣੀ ਓ ਗੱਲ ਦੱਸਦਾ ਹੁਣ। ਮੈਂ ਦੋ ਹਜ਼ਾਰ ਵੀਹ ਵਿੱਚ ਗਾਵਾਂ ਦਾ ਕੰਮ ਸਟਾਰਟ ਕੀਤਾ ਸੀਗਾ, ਜਿਸ ਜਿਹੜਾ ਕੰਮ ਮੈਂ ਇੱਕ ਦੋ ਬਸ ਮਤਲਬ ਤਿੰਨ ਗਾਵਾਂ ਮੇਰੇ ਘਰ ਦੀਆਂ ਸੀਗੀਆਂ, ਦੋ ਗਾਵਾਂ ਮੈਂ ਲੈ ਕੇ ਆਇਆ ਸੀਗਾ। ਮਤਲਬ ਜਿਹੜਾ ਸ਼ੈੱਡ ਛੋਟਾ ਜਿਹਾ ਪਾਇਆ ਤਾ ਮੈਂ ਆਪ ਹੀ ਪਾਇਆ ਉਹ, ਇੱਕ ਪਾਸੇ ਨੂੰ ਚਾਲੀ ਫੁੱਟ ਹੈ ਉਹ, ਦੂਜੇ ਪਾਸੇ ਨੂੰ ਮੈਂ ਕਹਿੰਦਾ ਵੀਹ ਬਾਈ ਫੁੱਟ ਹੈ। ਉਹ ਛੋਟਾ ਹੀ ਸੀਗਾ, ਦਸ ਪੰਦਰਾਂ ਗਾਵਾਂ ਬਸ ਉਹਦੇ 'ਚ ਰਹਿ ਸਕਦੀਆਂ ਸੀਗੀਆਂ ਸਮੇਂ ਸਣੇ ਸਾਰਾ, ਮਤਲਬ ਦਸ ਡੰਗਰਾਂ ਵਾਸਤੇ ਪਾਇਆ ਸੀਗਾ ਉਹ। ਤੁਸੀਂ ਫਰਜ਼ ਕਰੋ ਉਹ ਮੈਂ ਕਰਿਆ, ਆਪ ਖੁਦ ਕਰਿਆ ਉਹ ਕੰਮ ਫਸਲ ਦੇ ਪੈਸਿਆਂ ਨਾਲ, ਮਤਲਬ ਸਟਾਰਟਿੰਗ ਕਰੀ। ਉਹ ਸਟਾਰਟਿੰਗ ਦੇਖਦੇ ਦੇਖਦੇ ਹੌਲੀ ਹੌਲੀ ਵੱਧਦੇ ਵੱਧਦੇ ਡੰਗਰ ਵੀਹ ਹੋ ਗਏ ਮੇਰੇ ਕੋਲ, ਮਤਲਬ ਤਿੰਨ ਸਾਲਾਂ ਵਿੱਚ ਵੀਹ ਬਾਈ ਡੰਗਰ ਹੋ ਗਏ। ਉਹ ਫਿਰ ਮੈਂ ਫਾਰਮ ਰਜਿਸਟਰਡ ਕਰਾਇਆ ਦੋ ਹਜ਼ਾਰ ਇੱਕੀ ਵਿੱਚ। ਦੋ ਹਜ਼ਾਰ ਇੱਕੀ ਵਿੱਚ ਮੇਰੀ ਪੇਮੈਂਟ ਆਉਣੀ ਸ਼ੁਰੂ ਹੋ ਗਈ ਮੇਰੇ ਅਕਾਊਂਟ ਵਿੱਚ। ਉਹ ਅਕਾਊਂਟ ਦੀ ਮੈਂ ਸਟੇਟਮੈਂਟ ਦੋ ਤਿੰਨ ਬੈਂਕਾਂ ਵਿੱਚ ਲੈ ਕੇ ਗਿਆ ਦੋ ਹਜ਼ਾਰ ਤੇਈ ਵਿੱਚ। ਦੋ ਹਜ਼ਾਰ ਤੇਈ ਵਿੱਚ ਜਿਹੜੇ ਵੀ ਬੈਂਕ ਨੂੰ ਮੈਂ ਆਪਣੀ ਸਟੇਟਮੈਂਟ ਦਿਖਾਉਂਦਾ ਤਾਂ ਉਹ ਮੈਨੂੰ ਹਰੇਕ ਬੈਂਕ ਲੋਨ ਦੇਣ ਲਈ ਤਿਆਰ ਸੀਗਾ। ਦੇਖੋ, ਪਹਿਲਾਂ ਨਹੀਂ ਕੋਈ ਵੀ ਤਿਆਰ ਹੋਇਆ। ਦੋ ਹਜ਼ਾਰ ਵੀਹ ਵਿੱਚ ਮੈਨੂੰ, ਮੈਂ ਹੈਰਾਨ ਹੋਇਆ ਬਹੁਤ, ਮੈਨੂੰ ਕਿਸੇ ਬੈਂਕ ਤੋਂ ਲੋਨ ਨਹੀਂ ਮਿਲਿਆ। ਜਿੰਨਾ ਕੁ ਮਤਲਬ ਕਿ ਆਪਣਾ ਹਰੇਕ ਦਾ ਬੰਦੇ ਦਾ ਸੁਪਨਾ ਹੁੰਦਾ, ਯਾਰ ਮੈਂ ਬੜਾ ਕੰਮ ਕਰਾਂ, ਮੈਂ ਬੜਾ ਬੜਾ ਹੀ ਕਰਕੇ ਦਿਖਾਵਾਂ ਬਸ। ਇਹ ਬੜੇ ਬੜੇ ਬਾਈ ਦੀ ਬੜੇ ਚੱਕਰ 'ਚ ਬੰਦਾ ਫੇਲ ਹੁੰਦਾ ਹਮੇਸ਼ਾ ਹੀ, ਕਦੇ ਪਾਸ ਨਹੀਂ ਹੋਊਗਾ। ਦੇਖੋ, ਛੋਟੇ ਤੋਂ ਹੀ ਸ਼ੁਰੂਆਤ ਹੋਊਗੀ, ਹੌਲੀ ਹੌਲੀ ਮਿਹਨਤ ਕਰਨੀ ਪੈਣੀ ਹੈ। ਕੋਈ ਵੀ ਕੰਮ ਹੈ, ਜ਼ਰੂਰੀ ਨਹੀਂ ਗਾਵਾਂ ਦਾ ਕੰਮ ਹੈ, ਕੋਈ ਵੀ ਕੰਮ ਹੈ, ਸਾਰੇ ਕੰਮ ਇੱਦਾਂ ਹੀ ਹੈ। ਹੌਲੀ ਹੌਲੀ ਛੋਟੇ ਤੋਂ ਸ਼ੁਰੂਆਤ ਕਰਨੀ ਪੈਣੀ ਹੈ, ਹੌਲੀ ਹੌਲੀ ਅੱਗੇ ਵੱਧ ਹੋਣਾ। ਜੇ ਜੇ ਤੁਸੀਂ ਸੋਚਦੇ ਹੋ ਵੀ ਹਾਂ ਕਰੋੜ ਦਾ ਲੋਨ ਲੈ ਕੇ ਮੈਂ ਜਾਂ ਪੰਜਾਹ ਸੱਠ ਲੱਖ ਦਾ ਲੋਨ ਲੈ ਕੇ ਦਸ ਪੰਦਰਾਂ ਲੱਖ ਸ਼ੈੱਡ 'ਤੇ ਲਾ ਕੇ ਵੀ ਬਾਕੀ ਦੀਆਂ ਗਾਵਾਂ ਲਿਆ ਕੇ ਮੈਂ ਕੰਮ ਸ਼ੁਰੂ ਕਰ ਦੇਵਾਂ, ਬਾਈ ਜੀ ਇਹ ਪੋਸੀਬਲ ਨਹੀਂ ਹੈਗਾ। ਤੁਹਾਡੇ ਅੱਗੇ ਇਹੋ ਜਿਹੀਆਂ ਮੁਸ਼ਕਲਾਂ ਆ ਜਾਣਗੀਆਂ ਅੱਗੇ ਜਾ ਕੇ ਜੋ ਕਿ ਜਿਹਦੇ ਲਈ ਤੁਸੀਂ ਬਿਲਕੁਲ ਵੀ ਤਿਆਰ ਨਹੀਂ ਹੋਵੋਗੇ। ਇਸ ਲਈ ਫੇਲ ਹੋਣ ਦਾ ਬਾਈ ਜੀ ਚਾਂਸ ਹੈਗਾ। ਇਹ ਤੁਸੀਂ ਕਿਉਂ ਚਾਂਸ ਲੈਣਾ? ਹੌਲੀ ਹੌਲੀ ਕੰਮ ਸਟਾਰਟ ਕਰੋ, ਕੋਈ ਚੱਕਰ ਨਹੀਂ। ਤੁਸੀਂ ਕਰਕੇ ਦਿਖਾਓ ਬੈਂਕ ਵਾਲਿਆਂ ਨੂੰ ਵੀ ਹਾਂ ਮੇਰੇ ਕੋਲ ਇਹ ਚੀਜ਼ ਹੈਗੀ ਆ, ਮੈਂ ਇਹਦੇ ਵਿੱਚ ਅੱਗੇ ਵਧਣਾ ਚਾਹੁੰਦਾ। ਤੁਹਾਨੂੰ ਬੈਂਕ ਵਾਲੇ ਹੱਸਦੇ ਹੱਸਦੇ ਲੋਨ ਦੇਣਗੇ ਅਤੇ ਨਾਲੇ ਤੁਸੀਂ ਇੰਨੇ ਕੁ ਪਰਫੈਕਟ ਹੋ ਜਾਓਗੇ ਕਿ ਤੁਸੀਂ ਮਤਲਬ ਕਿ ਜਿਹੜਾ ਕਹਿ ਦਿੰਦੇ ਆ ਨਾ ਗਾਵਾਂ ਦੇ ਕੰਮ ਫੇਲ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਇਹਦੇ 'ਚ ਮਤਲਬ ਪਰਸੈਂਟੇਜ ਹੈ ਹੀ ਨਹੀਂ, ਦੋ ਚਾਰ ਪਰਸੈਂਟ ਵੀ ਹੈ ਨਹੀਂ ਫੇਲ ਹੋਣ ਬਾਰੇ। ਜੇ ਤੁਸੀਂ ਪਰਫੈਕਟ ਹੋ ਜਾਓਗੇ, ਕਿਸੇ ਵੀ ਕੰਮ 'ਚ ਪਰਫੈਕਟ ਹੋ ਗਿਆ ਬੰਦਾ ਯਾਰ ਫਿਰ ਮਾਰ ਨਹੀਂ ਖਾਂਦਾ, ਪਤਾ ਲੱਗਣ ਲੱਗ ਜਾਂਦਾ ਵੀ ਕਿਹੜੀ ਚੀਜ਼ ਦੀ ਕਦੋਂ ਜ਼ਰੂਰਤ ਹੈ। ਬਾਕੀ ਬਾਈ ਜੀ ਜੇਕਰ ਤੁਹਾਡੇ ਕੋਲ ਸ਼ੁਰੂਆਤ ਲਈ ਵੀ ਪੈਸੇ ਨਹੀਂ ਹੈਗੇ, ਬਿਲਕੁਲ ਵੀ ਪੈਸੇ ਨਹੀਂ ਹੈਗੇ, ਫਿਰ ਤੁਸੀਂ ਬਾਈ ਜੀ ਟ੍ਰੇਨਿੰਗ ਲਓ। ਜਿਵੇਂ ਤੁਹਾਡੇ ਸਰਕਾਰੀ ਟ੍ਰੇਨਿੰਗਾਂ ਚੱਲਦੀਆਂ ਆਪਣੇ ਪਸ਼ੂ ਵਿਭਾਗ ਵਾਲਿਆਂ ਦੇ ਆਪਣੇ ਦਫ਼ਤਰਾਂ 'ਚ ਚੱਲਦੀਆਂ, ਕ੍ਰਿਸ਼ੀ ਕੇਂਦਰ ਵਾਲਿਆਂ ਤੋਂ ਪਤਾ ਕਰ ਲਿਓ। ਜ਼ਿਲ੍ਹਿਆਂ 'ਚ ਦਫ਼ਤਰ ਖੁੱਲ੍ਹੇ ਹੋਏ, ਹਰੇਕ ਜ਼ਿਲ੍ਹੇ ਦਾ ਦਫ਼ਤਰ ਹੈ, ਉੱਥੇ ਤੁਸੀਂ ਪਤਾ ਕਰ ਸਕਦੇ ਹੋ। ਸਾਡੇ ਰੋਪੜ ਜ਼ਿਲ੍ਹੇ ਦਾ ਆਪਣਾ ਬ- ਇੱਥੇ ਬਣਿਆ ਹੋਇਆ ਇੰਸਟੀਟਿਊਟ ਚੇਤਾਵਲੀ, ਉੱਥੋਂ ਤੁਸੀਂ ਟ੍ਰੇਨਿੰਗ ਕਰਕੇ ਨਾ ਇਸ ਬਾਰੇ ਤੁਸੀਂ ਤੁਹਾਨੂੰ ਉੱਥੇ ਹੀ ਟ੍ਰੇਨਿੰਗ ਵਿੱਚ ਸਾਰਾ ਕੁਛ ਤੁਹਾਨੂੰ ਦੱਸਣਗੇ। ਪੰਦਰਾਂ ਦਿਨ ਦੀ ਟ੍ਰੇਨਿੰਗ ਹੈ ਅਗਰ ਤੁਸੀਂ ਲੋਨ ਅਪਲਾਈ ਕਰਨਾ। ਇਸ ਸੰਸਥਾ ਵਿੱਚੋਂ ਤੁਹਾਨੂੰ ਪੰਦਰਾਂ ਦਿਨ ਦਾ ਸਰਟੀਫਿਕੇਟ ਮਿਲ ਜਾਏਗਾ, ਜਿਸ ਦੇ ਨਾਲ ਤੁਹਾਨੂੰ ਕੋਈ ਵੀ ਬੈਂਕ ਲੱਖ ਦੋ ਲੱਖ ਤਾਂ ਆਮ ਜਿਹੀ ਗੱਲ ਹੈ ਤੁਹਾਨੂੰ ਦੇ ਦੇਗਾ ਕੰਮ ਸਟਾਰਟ ਕਰਨ ਲਈ। ਇਸ 'ਤੇ ਵਿਆਜ ਦੀ ਦਰ ਵੀ ਘੱਟ ਹੁੰਦੀ ਹੈ, ਸਬਸਿਡੀ ਦੇ ਵੀ ਬਾਈ ਜੀ ਮੌਕੇ ਬਹੁਤ ਆਉਂਦੇ ਆ। ਬਾਕੀ ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦਾ ਹੋਇਆ ਬਾਈ ਜੀ ਮੈਂ ਧੰਨਵਾਦ ਕਰਦਾ ਤੁਹਾਡਾ ਵੀਡੀਓ ਦੇਖਣ ਲਈ ਸਾਰਿਆਂ ਦਾ, ਮੇਰੇ ਵੀਰਾਂ ਦਾ। ਚੈਨਲ ਨੂੰ ਇੱਦਾਂ ਹੀ ਪਿਆਰ ਕਰਦੇ ਰਹੋ, ਜਿੰਨੀ ਕੁ ਜਾਣਕਾਰੀ ਹੋਈ ਆਪਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਦੇ ਰਹਾਂਗੇ। ਬਾਕੀ ਸ਼ੈੱਡ ਦੇ ਜੋ ਵੀ ਅਪਡੇਟ ਆਉਣਗੇ ਮੈਂ ਅੱਗੇ ਅੱਗੇ ਤੁਹਾਨੂੰ ਵੀਡੀਓ ਰਾਹੀਂ ਦਿਖਾਉਂਦਾ ਰਹਾਂਗਾ। ਧੰਨਵਾਦ ਜੀ ਬਾਈ ਜੀ ਸਾਰਿਆਂ।